ਹੈਲੋ ਫਰੈਂਡਸ, ਸਤਿ ਸ਼੍ਰੀ ਅਕਾਲ ਸਾਰਿਆਂ ਨੂੰ। Welcome to Way to Success. I hope ਤੁਸੀਂ ਸਾਰੇ ਠੀਕ ਹੋਵੋਗੇ। ਅੱਜ ਅਸੀਂ ਗੱਲ ਕਰਨ ਜਾ ਰਹੇ ਹਾਂ John Dryden ਬਾਰੇ, First Poet Laureate of England ਤੇ ਫਾਦਰ ਆਫ ਇੰਗਲਿਸ਼ ਕ੍ਰਿਟਿਸਿਜ਼ਮ ਵੀ ਬਣ ਗਏ। ਚਲੋ ਜਾਣੀਏ ਕਿਸ ਤਰ੍ਹਾਂ ਡਰਾਈਡਨ ਨੇ ਆਪਣੇ ਸ਼ਬਦਾਂ ਨਾਲ ਇੰਗਲਿਸ਼ ਸਾਹਿਤ ਤੇ ਗਹਿਰੀ ਛਾਪ ਛੱਡੀ। ਸਭ ਤੋਂ ਪਹਿਲਾਂ ਆਪਾਂ John Dryden ਦਾ ਟੈਨਿਓਰ ਦੇਖ ਲੈਂਦੇ ਹਾਂ। ਇਹ ਬੋਰਨ ਹੋਏ ਸੀ ਉੱਨੀ ਅਗਸਤ ਨੂੰ ਸੋਲਾਂ ਸੌ ਇਕੱਤੀ ਦੇ ਵਿੱਚ ਇੰਗਲੈਂਡ ਦੇ ਵਿੱਚ ਤੇ ਡਾਈਡ ਹੋ ਗਏ ਸੀ ਬਾਰਾਂ ਮਈ ਸਤਾਰਾਂ ਸੌ ਦੇ ਵਿੱਚ। ਅਠਾਹਠ ਦੀ ਏਜ ਸੀਗੀ ਇਹਨਾਂ ਦੀ। ਐਜੂਕੇਸ਼ਨ ਕੀਤੀ ਇਹਨਾਂ ਨੇ ਵੈਸਟਮਿਨਸਟਰ ਸਕੂਲ ਤੋਂ, then Trinity College, Cambridge. He was a English poet, playwright, translator, essayist and literary critic too. First official poet laureate ਬਣੇ ਇਹ ਸੋਲਾਂ ਸੌ ਅੜਸਠ ਦੇ ਵਿੱਚ। ਡਰਾਈਡਨ ਨੂੰ ਕਿਹਾ ਜਾਂਦਾ ਹੈ ਫਾਦਰ ਆਫ ਇੰਗਲਿਸ਼ ਕ੍ਰਿਟਿਸਿਜ਼ਮ। ਇਹ ਕਿਹਨੇ ਕਿਹਾ ਸੀ? ਡਾਕਟਰ ਸੈਮੂਅਲ ਜੌਨਸਨ ਨੇ ਇਹਨਾਂ ਨੂੰ ਕਿਹਾ ਸੀ ਫਾਦਰ ਆਫ ਇੰਗਲਿਸ਼ ਕ੍ਰਿਟਿਸਿਜ਼ਮ। ਡਰਾਈਡਨ ਨੇ ਆਪਣਾ ਜਿਹੜਾ ਰਿਲੀਜਨ ਹੈ ਉਹ ਚੇਂਜ ਕਰ ਲਿਆ ਸੀ। ਇਹ ਐਂਗਲੀਕਨ ਤੋਂ ਕੈਥਲਿਕ ਬਣ ਗਏ ਸੀਗੇ। ਹੁਣ ਗੱਲ ਕਰਦੇ ਹਾਂ ਇਹਨਾਂ ਦੇ ਕੁਝ ਵਰਕਸ ਦੀ। ਐਬਸਲਮ ਐਂਡ ਐਕੀਟੋਫਲ ਸੋਲਾਂ ਸੌ ਇਕਾਸੀ ਦੇ ਵਿੱਚ ਇਹਨਾਂ ਦਾ ਪਬਲਿਸ਼ ਹੋਇਆ। ਇੱਕ ਪੋਲੀਟੀਕਲ ਸਟਾਇਰ ਹੈ ਜਿਹੜਾ ਕਿ ਹੈਰੋਇਕ ਕਪਲਟ ਦੇ ਵਿੱਚ ਲਿਖਿਆ ਸੀਗਾ। ਇਸ ਪੋਇਮ ਦੇ ਵਿੱਚ ਸਾਨੂੰ ਰੈਫਰੈਂਸ ਮਿਲਦੀ ਹੈ ਪੋਪਿਸ਼ ਪਲਾਟ ਦੀ, ਜਿਹੜਾ ਕਿ ਸੋਲਾਂ ਸੌ ਅਠੱਤਰ ਦੇ ਵਿੱਚ ਹੋਇਆ ਸੀ, then ਮੌਨਮਾਊਥ ਰੈਬੇਲੀਅਨ ਦੀ, ਜੋ ਕਿ ਸੋਲਾਂ ਸੌ ਪਚਾਸੀ ਦੇ ਵਿੱਚ ਹੋਇਆ ਸੀ। ਨੈਕਸਟ ਵਰਕ ਮੈਕਫਲੈਕਨੇ ਸੋਲਾਂ ਸੌ ਬਿਆਸੀ ਦੇ ਵਿੱਚ ਪਬਲਿਸ਼ ਹੋਇਆ। ਮੌਕ ਹੀਰੋਇਕ ਹੈ, ਸਟਾਇਰ ਹੈ। ਇਹ ਇਹਨਾਂ ਦੇ ਕੰਟੈਂਪਰੇਰੀ ਰਾਈਟਰ ਸੀਗੇ ਜਿਹੜੇ ਥੋਮਸ ਸ਼ੈਡਵੈਲ ਤੇ ਤੇ ਇਹਦਾ ਫੁੱਲ ਟਾਈਟਲ ਹੈ A Satire Upon the True Blue Protestant Poet T S. T S ਤੋਂ Thomas Shadwell. Next, An Essay of Dramatic Poesy ਸੋਲਾਂ ਸੌ ਅਠਾਹਠ ਦੇ ਵਿੱਚ ਇਹਨਾਂ ਦਾ ਪਬਲਿਸ਼ ਹੋਇਆ, ਬਟ ਇਹ ਲਿਖਿਆ ਗਿਆ ਸੀ ਸੋਲਾਂ ਸੌ ਛਿਆਹਠ ਦੇ ਵਿੱਚ। ਉਦੋਂ ਥੀਏਟਰਸ ਕੀ ਸੀਗੇ? ਕਲੋਜ਼ ਸੀਗੇ ਡਿਊ ਟੂ ਪਲੇਗ। ਇਹਦੇ ਵਿੱਚ ਕੀ ਹੈ? ਚਾਰ ਸਪੀਕਰਸ ਨੇਗੇ, ਯੂਜੀਨਿਸ, ਕਰਾਈਡਸ, ਲਿਸੀਡੀਅਸ ਤੇ ਨੀਐਂਡਰ। ਯੂ ਯੂਜੀਨਿਸ ਹੈ ਜਿਹੜਾ ਉਹ ਡਿਫੈਂਡ ਕਰਦਾ ਮਾਡਰਨਸ ਨੂੰ, ਮਾਡਰਨਸ ਦੇ ਵਿੱਚ ਜਿਵੇਂ ਜੌਨਸਨ ਆ ਗਏ, ਸ਼ੇਕਸਪੀਅਰ ਆ ਗਏ। Then ਲਿਸੀਡੀਅਸ, ਇਹ ਡਿਫੈਂਡ ਕਰਦਾ ਫਰੈਂਚ ਰਾਈਟਰਸ ਨੂੰ, ਜਿਵੇਂ ਰੋਜਰ ਬੋਇਲ ਹੋ ਗਏ। ਨੀਐਂਡਰ, ਡਰਾਈਡਨ ਹਿਮਸੈਲਫ। ਇੱਕ ਕੁਐਸਚਨ ਵੀ ਪੁੱਛਿਆ ਜਾਂਦਾ ਹੈ ਕਿ ਨੀਐਂਡਰ ਕੀ ਰਿਪਰੈਜ਼ੈਂਟ ਕਰਦਾ, ਤਾਂ Neander represent himself. Crydes defend ਕਰਦੇ ਨੇ ਐਂਸ਼ੀਅੰਟ ਨੂੰ। Next work The Hind and the Panther ਸੋਲਾਂ ਸੌ ਸਤਾਸੀ ਦੇ ਵਿੱਚ ਆਇਆ, ਜੋ ਕਿ ਇੱਕ ਐਲਗੋਰਿਕਲ ਪੋਇਮ ਹੈ। ਇਹ ਤਿੰਨ ਪਾਰਟਸ ਦੇ ਵਿੱਚ ਹੈ। ਇਹਦੇ ਵਿੱਚ ਕੁਝ ਡਿਸਕ੍ਰਿਪਸ਼ਨ ਦਿੱਤੀ ਗਈ ਹੈ, ਮਤਲਬ ਕਿ ਰਿਲੀਜੀਅਸ ਡਿਨੋਮੀਨੇਸ਼ਨ ਕੁਝ, ਮਤਲਬ ਕਿ ਚਰਚ ਆਫ ਇੰਗਲੈਂਡ ਨੂੰ ਪੈਂਥਰ ਦੇ ਨਾਲ ਡਿਨੋਟ ਕੀਤਾ ਗਿਆ, ਇੰਡੀਪੈਂਡੈਂਸ ਨੂੰ ਬੀਅਰ ਦੇ ਨਾਲ, ਕੁਐਕਰਸ ਨੂੰ ਹੇਅਰ ਦੇ ਨਾਲ ਤੇ ਫ੍ਰੀ ਥਿੰਕਰਸ ਨੂੰ ਐਜ਼ ਐਨ ਏਪ।
ਨੈਕਸਟ ਹੈ ਐਨਸ ਮਿਰਾਬਲਸ, ਸੋਲਾਂ ਸੌ ਸਤਾਹਠ ਦੇ ਵਿੱਚ ਇੱਕ ਪੋਇਮ ਆਈ ਜਿਹਨੂੰ ਈਅਰਸ ਆਫ ਮਿਰੈਕਲਸ ਵੀ ਕਿਹਾ ਜਾਂਦਾ ਹੈ। ਨੈਕਸਟ ਦਾ ਮੈਡਲ ਵਰਕ ਹੈ ਇਹਨਾਂ ਦਾ, ਜੋ ਕਿ ਇੱਕ ਪਰਸਨਲ ਸੈਟਾਇਰ ਮੰਨਿਆ ਜਾਂਦਾ ਹੈ। ਇਹ ਸੈਟਾਇਰਸ ਕਿਤੇ ਸੀਗਾ? ਸ਼ਾਫਟਸਬਰੀ ਤੇ। ਇਹਨਾਂ ਨੇ ਕੁਝ ਵਰਕਸ ਦੀਆਂ ਟਰਾਂਸਲੇਸ਼ਨਸ ਵੀ ਕੀਤੀਆਂ, ਜਿਵੇਂ ਹੋਮਰ ਦੇ ਵਰਕ ਦੀ, ਓਵਿਡ ਦੇ ਤੇ ਵਰਜਿਲ ਦੇ ਵਰਕਸ ਦੀਆਂ। ਸੋ ਫਰੈਂਡਸ, ਇਹ ਸੀ ਛੋਟੀ ਜਿਹੀ ਜਾਣਕਾਰੀ ਡਰਾਈਡਨ ਬਾਰੇ। ਨੈਕਸਟ ਵੀਡੀਓ 'ਚ ਗੱਲ ਕਰਾਂਗੇ ਇੱਕ ਹੋਰ ਲਿਟਰੇਰੀ ਰਾਈਟਰ ਦੀ ਬਾਇਓਗ੍ਰਾਫੀ ਤੇ ਵਰਕਸ ਬਾਰੇ। ਅਗਰ ਵੀਡੀਓ ਚੰਗੀ ਲੱਗੀ ਤਾਂ ਲਾਈਕ, ਸ਼ੇਅਰ ਕਰੋ। ਮਿਲਦੇ ਹਾਂ ਨੈਕਸਟ ਵੀਡੀਓ 'ਚ Way to Success ਤੇ ਹੀ। Thank you.